ਇਹੀ ਮੇਰੀ ਕੋਸ਼ਿਸ਼ ਸੀਗੀ ਵੀ ਇਹਦੇ ਵਿੱਚੋਂ ਓਨਾ ਕੁ ਲੈ ਲਿਆ ਜਾਵੇ। ਚਾਈਨਾ ਦੇ ਵਿੱਚ ਦਿੱਕਤ ਇੰਗਲਿਸ਼ ਦੀ ਵੱਡੀ ਹੈ, ਪੈਸੇ ਪੇ ਕਰਨ ਦੀ ਦਿੱਕਤ ਵੱਡੀ ਹੈ, ਚੀਜ਼ਾਂ ਸਮਝਣ ਦੀ ਦਿੱਕਤ ਵੱਡੀ ਹੈ। ਜ਼ਿਆਦਾਤਰ ਚੀਜ਼ਾਂ ਉੱਥੇ ਇੰਗਲਿਸ਼ ਦੇ ਵਿੱਚ ਨਹੀਂ ਲਿਖੀਆਂ ਹੋਈਆਂ, ਉਹਨਾਂ ਦੀ ਆਪਦੀ ਲੈਂਗੁਏਜ ਦੇ ਵਿੱਚ ਲਿਖੀਆਂ ਹੋਈਆਂ। ਤੁਸੀਂ ਕਿਸੇ ਨੂੰ ਕੋਈ ਕੁਐਸਚਨ ਪੁੱਛਦੇ ਹੋ, ਕੋਈ ਸਿਕਿਉਰਿਟੀ ਗਾਰਡ ਹੈ, ਕੋਈ ਪੁਲਿਸ ਵਾਲੇ ਹੈ, ਕੋਈ ਹੋਰ ਬੰਦੇ ਹੈ, ਤੁਹਾਨੂੰ ਪੰਜਾਹ ਦੇ ਵਿੱਚੋਂ, ਸੌ ਦੇ ਵਿੱਚੋਂ ਇੱਕ ਅੱਧਾ ਬੰਦਾ ਹੀ ਇਸ ਤਰ੍ਹਾਂ ਦਾ ਮਿਲੂਗਾ ਜਿਹੜਾ ਇੰਗਲਿਸ਼ ਬੋਲ ਸਕਦਾ, ਜਾਂ ਉਹ ਕੋਸ਼ਿਸ਼ ਕਰੂਗਾ ਕਿ ਆਪਦੇ ਮੋਬਾਈਲ ਦੇ ਉੱਤੇ ਆਪਦੀ ਭਾਸ਼ਾ ਦੇ ਵਿੱਚ ਲਿਖ ਕੇ ਤੁਹਾਨੂੰ ਇੰਗਲਿਸ਼ ਦੇ ਵਿੱਚ ਪੜ੍ਹਾਉਣ ਦੀ ਕੋਸ਼ਿਸ਼ ਕਰੂਗਾ ਵੀ ਆਹ ਚੀਜ਼ ਇਸ ਤਰ੍ਹਾਂ ਜਾਂ ਆਹ ਚੀਜ਼ ਇਸ ਤਰ੍ਹਾਂ। ਪਰ ਉਸ ਤਰ੍ਹਾਂ ਦੇ ਬੰਦੇ ਬਹੁਤ ਘੱਟ ਹੁੰਦੇ। ਤੁਸੀਂ ਥੋੜ੍ਹਾ ਜਿਹਾ ਵੀ ਟਾਈਮ ਵੱਧ ਲੈਂਦੇ ਹੋ ਤਾਂ ਇੰਪੇਸ਼ੈਂਟ ਬਹੁਤ ਜ਼ਿਆਦਾ ਹੋ ਜਾਂਦੇ, ਛੇਤੀ ਹੋ ਜਾਂਦੇ ਆ ਨਾ ਇਹ। ਇਹਨਾਂ ਨੂੰ ਇਸ ਤਰ੍ਹਾਂ ਹੁੰਦਾ ਕਿ ਸਾਰਾ ਕੁਝ ਛੇਤੀ ਛੇਤੀ ਹੋਈ ਚੱਲੇ। ਆਪਣੇ ਦਿੱਲੀ ਵਗੈਰਾ ਜਾਂ ਪੰਜਾਬ 'ਚ ਵੀ ਇਹ ਜਿਹੀਆਂ ਚੀਜ਼ਾਂ ਬਹੁਤ ਵੇਖਦੇ ਹਾਂ ਵੀ ਲੋਕ ਇੰਪੇਸ਼ੈਂਟ ਛੇਤੀ ਹੋ ਜਾਂਦੇ ਆ। ਤਾਂ ਕਰਕੇ ਆਪਦੀ ਤਿਆਰੀ ਨਾਲ ਤੁਹਾਨੂੰ ਪ੍ਰੋਪਰ ਆਉਣਾ ਚਾਹੀਦਾ। ਮੇਰੀ ਤਿਆਰੀ ਘੱਟ ਸੀ, ਮੈਂ ਫੈਰੀ ਜਾਂ ਟ੍ਰੇਨ ਦੀ ਟਿਕਟ ਨਹੀਂ ਲਈ ਸੀਗੀ, ਉਹਦੇ ਕਰਕੇ ਉਹ ਸੋਲਡ ਆਊਟ ਸੀਗੀਆਂ ਪਹਿਲਾਂ। ਲੱਕੀਲੀ ਫੈਰੀ ਦੀਆਂ ਟਿਕਟ ਅਵੇਲੇਬਲ ਸੀ। ਫੈਰੀ ਜ਼ਿਆਦਾ ਲੋਕ ਨਹੀਂ ਜਾਂਦੇ ਫੈਰੀ ਤੋਂ, ਜਦੋਂ ਕੈਂਟਨ ਫੇਅਰ ਚੱਲਦਾ ਹੁੰਦਾ ਫੈਰੀ 'ਤੇ ਲੋਕ ਉਦੋਂ ਹੀ ਜਾਂਦੇ ਆ, ਤਾਂ ਕਰਕੇ ਫੈਰੀ ਦੀਆਂ ਅਵੇਲੇਬਲ ਮਿਲ ਜਾਂਦੀਆਂ। ਫੈਰੀ ਨੂੰ ਘੱਟ ਆਪਸ਼ਨ ਚੂਜ਼ ਕਰਦੇ ਆ ਲੋਕ। ਫੈਰੀ ਢਾਈ ਘੰਟੇ ਤਕਰੀਬਨ ਲਾ ਦਿੰਦੀ ਹੈ, ਸਵਾ ਤੋਂ ਢਾਈ ਘੰਟੇ। ਸੱਠ ਕੁ ਦੀ ਸਪੀਡ 'ਤੇ ਚੱਲਦੀ ਹੈ ਇਹ। ਜੀ ਪੀ ਐਸ 'ਤੇ ਮਿਲਾ ਕੇ ਵੇਖਿਆ ਸੱਠ ਬਾਹਠ ਦੀ ਸਪੀਡ ਦੇ ਉੱਤੇ ਸੌ ਡੇਢ ਸੌ ਕਿਲੋਮੀਟਰ ਹੈ, ਤਾਂ ਉਹੀ ਸਵਾ ਕੁ ਦੋ ਘੰਟੇ ਦੇ ਵਿੱਚ ਫੈਰੀ ਤੁਹਾਨੂੰ ਚਾਈਨਾ ਮੇਨਲੈਂਡ ਲੈ ਜਾਂਦੀ ਹੈ। ਬਾਅਦ ਦੇ ਵਿੱਚ ਇਮੀਗ੍ਰੇਸ਼ਨ ਕਰਨ ਦੇ ਵਿੱਚ ਤੁਹਾਨੂੰ ਘੰਟਾ ਕੁ ਲੱਗ ਜਾਂਦਾ ਹੈ। ਡਿਫਰੈਂਸ ਜੋ ਮੈਂ ਵੱਡਾ ਦੇਖਿਆ, ਸਰਦਾਰ ਬੰਦੇ ਜਾਂ ਪੰਜਾਬ ਤੋਂ ਆਏ ਬੰਦੇ ਬਹੁਤ ਘੱਟ ਸੀਗੇ। ਤਕਰੀਬਨ ਜਿਹੜੀ ਫਲਾਈਟ ਸੀਗੀ ਉਹ ਸਾਰੀ ਗੁਜਰਾਤੀਆਂ ਨਾਲ, ਦਿੱਲੀ ਵਾਲਿਆਂ ਨਾਲ ਜਾਂ ਹੋਰ ਸਟੇਟਾਂ ਦੇ ਬੰਦਿਆਂ ਨਾਲ ਭਰੀ ਵੀ ਸੀਗੀ। ਅਤੇ ਫੈਰੀ ਦੇ ਵਿੱਚ ਤਕਰੀਬਨ ਦੋ ਢਾਈ ਸੌ ਬੰਦਾ ਸੀਗਾ। ਪੰਜਾਹ ਕੁ ਬੰਦੇ ਹੋਰ ਕੰਟਰੀਆਂ ਦੇ ਹੋਣੇ ਆ, ਬਾਕੀ ਸਾਰੇ ਇੰਡੀਅਨ ਹੀ ਸੀਗੇ। ਪੰਜਾਬ ਦੇ ਦੋ ਚਾਰ ਹੋਣ ਤਾਂ ਹੋਣ, ਮੈਨੂੰ ਨਹੀਂ ਪਤਾ ਜੇ ਕੋਈ ਸੀਗੇ। ਉੱਥੇ ਜਾ ਕੇ ਅੱਗੇ ਵੇਖਿਆ ਵੀ ਉਹਨਾਂ ਨੇ ਲਾਈਨਾਂ ਦੋ ਕਰਵਾਈਆਂ ਹੋਈਆਂ ਸੀਗੀਆਂ। ਇੱਕ ਤਾਂ ਜੋ ਫਸਟ ਟਾਈਮ ਆ ਰਹੇ ਸੀਗੇ, ਮੈਂ ਫਸਟ ਟਾਈਮ ਦੇ ਵਿੱਚ ਸੀ, ਤਾਂ ਕਰਕੇ ਮੈਂ ਉਸ ਲਾਈਨ ਦੇ ਵਿੱਚ ਲੱਗਿਆ। ਮੈਂ ਚਾਈਨਾ ਹਜੇ ਤੱਕ ਵਿਜ਼ਿਟ ਨਹੀਂ ਕੀਤਾ ਸੀ ਕਦੇ। ਦੂਸਰੇ ਬੰਦੇ ਜ਼ਿਆਦਾਤਰ ਜੋ ਲੋਕ ਸੀਗੇ, ਕੋਈ ਕਹਿ ਰਿਹਾ ਮੈਂ ਦਸ ਵਾਰ ਆਇਆ, ਕੋਈ ਕਹਿ ਰਿਹਾ।